ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਹੁਕਮਨਾਮਾ ਬਖਸ਼ਿਸ਼ ਹੋਇਆ, ਆਪ ਜੀ ਨੇ ਸਰਵਣ ਕੀਤਾ। ਆਓ ਪਿਆਰਿਓ, ਅੱਜ ਸਾਹਿਬਜ਼ਾਦਾ ਫਤਿਹ ਸਿੰਘ ਜੀ, ਤਿਨਾਂ ਦਾ ਜਨਮ ਦਿਨ ਹੈ, ਸਭ ਤੋਂ ਛੋਟੇ ਫਤਿਹ ਸਿੰਘ ਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਤਿਨਾਂ ਦੇ ਚਾਰ ਸੁਪੁੱਤਰ ਹੋਏ, ਅਜੀਤ ਸਿੰਘ ਜੀ, ਜੁਝਾਰ ਸਿੰਘ ਜੀ, ਜੋਰਾਵਰ ਸਿੰਘ ਜੀ ਤੇ ਫਤਿਹ ਸਿੰਘ ਜੀ। 1699 ਦੇ ਵਿੱਚ ਆਪ ਜੀ ਦਾ ਜਨਮ ਹੁੰਦਾ ਹੈ ਅੱਜ ਦੇ ਦਿਨ ਫਤਿਹ ਸਿੰਘ ਦਾ। ਔਰ ਪਿਆਰਿਓ, ਬੜੀ ਬਾਲੜੀ ਉਮਰ ਹੈ, ਅਜੇ 1 ਸਾਲ ਦੇ ਹੋਏ ਤੇ ਮਾਤਾ ਜੀਤੋ ਜੀ ਅਕਾਲ ਚਲਾਣਾ ਕਰ ਗਏ। 1 ਸਾਲ ਬਹੁਤ ਛੋਟੀ ਉਮਰ ਹੈ। ਔਰ ਦਾਦੀ ਮਾਂ ਮਾਤਾ ਗੁਜਰ ਕੌਰ ਜਿਹੜੀ ਪਰਵਰਿਸ਼ ਕਰਦੀ ਹੈ ਪਿਆਰਿਓ, ਔਰ ਇਸ ਦਰ ਦੇ ਉੱਤੇ ਬੱਸੀ ਪਠਾਣਾ ਤੋਂ ਇੱਕ ਪਰਿਵਾਰ ਆਉਂਦਾ ਹੈ ਜਿਸ ਦਾ ਨਾਮ ਹੈ ਨੱਥੂ ਰਾਮ। ਨੱਥੂ ਰਾਮ ਦੇ ਜਿਹੜੇ ਸਹੁਰੇ ਨੇ ਪਿਆਰਿਓ, ਬੜੇ ਵਾਹਿਗੁਰੂ ਦੀ ਕਿਰਪਾ ਦੇ ਵਿੱਚ ਨੇ। ਜਿਹੜਾ ਸਹੁਰਾ ਸਾਹਿਬ ਹੈ ਨਾ ਨੱਥੂ ਰਾਮ ਦਾ, ਉਹ ਉਸ ਟਾਈਮ ਤੇ ਕਾਨੂੰਗੋ ਹੈ। ਚੰਗੀ ਵਾਹਿਗੁਰੂ ਦੀ ਅਪਾਰ ਕਿਰਪਾ ਹੈ। ਤੇ ਜਿਹੜਾ ਨੱਥੂ ਰਾਮ ਦਾ ਪਰਿਵਾਰ ਇਹ ਗੁਰੂ ਘਰ ਦੇ ਨਾਲ ਬੜਾ ਜੁੜਿਆ ਹੋਇਆ ਹੈ। ਗਾਹੇ ਬਗਾਹੇ ਜਦੋਂ ਵੀ ਦਿਲ ਕਰਦਾ ਹੈ ਦਰਸ਼ਨ ਦੀਦਾਰੇ ਕਰਨ ਵਾਸਤੇ ਅਨੰਦਪੁਰ ਸਾਹਿਬ ਪਹੁੰਚ ਜਾਂਦੇ ਨੇ। ਐਤਕੀ ਵੀ ਪਿਆਰਿਓ ਇਹ ਪਹੁੰਚੇ ਨੇ। ਇਹਨਾਂ ਦੇ ਵੀ ਦੋ ਪੁੱਤਰ ਨੇ ਤੇ ਜਿਹੜਾ ਛੋਟਾ ਪੁੱਤਰ ਹੈ ਪਿਆਰਿਓ, ਉਹਦਾ ਨਾਮ ਹੀ ਜੋਰਾਵਰ ਸਿੰਘ ਹੈ। ਤੇ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸਾਹਿਬਜ਼ਾਦਾ ਹੈ ਤੀਜੇ ਥਾਂ ਤੇ, ਉਹਦਾ ਨਾਮ ਹੀ ਜੋਰਾਵਰ ਸਿੰਘ। ਦੋਵਾਂ ਦੀ ਉਮਰ ਦਾ ਕੋਈ ਖਾਸ ਫਰਕ ਨਹੀਂ, ਕੋਈ 2-4 ਮਹੀਨਿਆਂ ਦਾ ਫਰਕ ਹੈ, ਹਮ ਉਮਰ ਨੇ। ਇਹ ਪਰਿਵਾਰ ਸਮੇਤ ਗੁਰੂ ਦਰਾਂ ਤੇ ਆਉਂਦੇ ਨੇ ਔਰ ਵਾਹਵਾ ਦਿਨ ਰਹਿ ਕੇ ਜਾਂਦੇ ਨੇ। ਇੱਥੇ ਆਣ ਕੇ ਬੱਚਿਆਂ ਦੇ ਵਿੱਚ ਜੋਰਾਵਰ ਸਿੰਘ ਸਾਹਿਬਜ਼ਾਦਿਆਂ ਦੇ ਨਾਲ ਖੇਡਦਾ ਹੈ, ਮੱਲ ਕੁਸ਼ਤੀ ਕਰਦਾ ਹੈ, ਤੀਰ ਅੰਦਾਜ਼ੀ ਸਿੱਖਦਾ ਹੈ, ਘੋੜ ਸਵਾਰੀ ਸਿੱਖਦਾ ਹੈ ਤੇ ਗੁਰੂ ਸਾਹਿਬ ਉਸ ਨੂੰ ਬੜਾ ਪਿਆਰ ਕਰਦੇ। ਹੁਣ ਪਿਆਰਿਓ, ਇੱਕ ਸਮਾਂ ਜਦੋਂ ਬੱਚਿਆਂ ਦਾ ਘੋਲ ਵੇਖ ਰਹੇ ਨੇ, ਘੋਲ। ਤੇ ਜੋਰਾਵਰ ਸਿੰਘ ਦਾ ਜੋਰਾਵਰ ਸਿੰਘ ਨਾਲ ਘੋਲ ਵੇਖਿਆ ਤੇ ਪਿਆਰਿਓ, ਜਿਹੜਾ ਨੱਥੂ ਰਾਮ ਦਾ ਲੜਕਾ ਜੋਰਾਵਰ ਸਿੰਘ ਸੀ ਨਾ, ਉਹ ਸਾਹਿਬਜ਼ਾਦੇ ਨੂੰ ਢਾਹ ਲੈਂਦਾ। ਜੋਰਾਵਰ ਸਿੰਘ ਜਦੋਂ ਢਾਹ ਲੈਂਦਾ ਤੇ ਗੁਰੂ ਸਾਹਿਬ ਗਲਵੱਕੜੀ ਪਾ ਕੇ, ਗਲ ਵਿੱਚ ਲੈ ਕੇ ਜੋਰਾਵਰ ਸਿੰਘ ਨੂੰ ਬੜਾ ਪਿਆਰ ਕਰਦੇ ਨੇ, ਕਹਿੰਦੇ, ਤੂੰ ਵੀ ਮੇਰਾ ਨਾਦੀ ਪੁੱਤਰ ਹੈ। ਉਸ ਤੋਂ ਬਾਅਦ ਉਹ ਗੁਰੂ ਸਾਹਿਬ ਦਾ, ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤਰ ਬਣ ਗਿਆ, ਪੰਜਵਾਂ ਪੁੱਤਰ ਬਣ ਗਿਆ, ਨਾਦੀ ਪੁੱਤਰ। ਇੱਕ ਹੁੰਦਾ ਹੈ ਪੁੱਤਰ ਜਿਹੜਾ ਆਪਦੇ ਖੂਨ ਦੇ ਵਿੱਚੋਂ ਹੋਵੇ, ਇੱਕ ਪੁੱਤਰ ਜਿਹੜਾ ਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਦੇ ਨਾਲ ਰਹਿਣ ਸਹਿਣ ਕਰਦਾ ਹੈ, ਔਰ ਉਹ ਹੈ ਨਾਦੀ ਪੁੱਤਰ ਜੋਰਾਵਰ ਸਿੰਘ, ਸਾਹਿਬਜ਼ਾਦੇ ਨਾਲੋਂ ਥੋੜ੍ਹਾ ਜਿਹਾ ਵੱਡਾ ਹੈ। ਹੁਣ ਰੋਜ਼ਾਨਾ ਹੀ ਜ਼ੋਰ ਅਜ਼ਮਾਇਸ਼ਾਂ ਹੁੰਦੀਆਂ ਨੇ, ਰੋਜ਼ ਮੱਲ ਅਖਾੜੇ ਲੱਗਦੇ ਨੇ, ਔਰ ਜਿਸ ਵੇਲੇ ਮਾਤਾ ਜੀਤੋ ਜੀ ਅਕਾਲ ਚਲਾਣਾ ਕਰ ਜਾਂਦੇ ਨੇ ਤੇ ਪਿਆਰਿਓ, ਉਸ ਵੇਲੇ ਇਹਨਾਂ ਦੇ ਮਨ 'ਚ ਖਿਆਲ ਆਉਂਦਾ ਕਿ ਦਾਦੀ ਮਾਂ ਕੋਲੋਂ ਪੋਤਰਿਆਂ ਦੀ ਸੇਵਾ ਨਹੀਂ ਹੁੰਦੀ। 1 ਸਾਲ ਦਾ ਬੱਚਾ ਫਤਿਹ ਸਿੰਘ ਆ ਤੇ ਜੋਰਾਵਰ ਵੱਡਾ ਥੋੜ੍ਹਾ ਜਿਹਾ, ਤੇ ਮਾਤਾ ਕੋਲੋਂ ਸੇਵਾ ਸੰਭਾਲ ਨਹੀਂ ਹੁੰਦੀ, ਹੋਵੇ ਨਾ, ਆਪਾਂ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਮਾਤਾ ਦੇ ਨਾਲ ਹੱਥ ਵਟਾਈਏ। ਹੁਣ ਪਿਆਰਿਓ, ਨੱਥੂ ਰਾਮ ਦਾ ਪਰਿਵਾਰ ਜਿਹੜਾ ਹੈ, ਉਹ ਆਪਸ ਵਿੱਚ ਦੋਵੇਂ ਜੀ ਸਲਾਹ ਕਰਦੇ ਨੇ। ਅਖੀਰ ਇਹ ਫੈਸਲਾ ਹੁੰਦਾ ਹੈ, ਘਰ ਵਾਲੀ ਨੂੰ ਕਹਿੰਦਾ ਕਿ ਤੂੰ ਤੇ ਜੋਰਾਵਰ ਤੁਸੀਂ ਦੋਵੇਂ ਇੱਥੇ ਰਹੋ ਤੇ ਮੈਂ ਆਪਣਾ ਘਰ ਦਾ ਕੰਮ ਕਾਰ ਜਾ ਕੇ ਸੰਭਾਲਾਂ, ਨਾਲ ਦੂਜਾ ਬੇਟਾ ਹੈ, ਆਪੇ ਚਲੋ ਹੱਥ ਪੜੱਥੀ ਪਵਾਵੇਗਾ। ਸੋ ਪਿਆਰਿਓ, ਉਹ ਆਪਣੇ ਨਗਰਾਂ ਨੂੰ ਚਲੇ ਜਾਂਦੇ ਨੇ। ਇੱਧਰ ਅਨੰਦਪੁਰ ਸਾਹਿਬ ਦਾ ਘੇਰਾ ਬੜੇ ਵੱਡੇ ਤਰੀਕੇ ਦੇ ਨਾਲ ਪੈ ਜਾਂਦਾ ਹੈ। ਉਸ ਵੇਲੇ ਜੋਰਾਵਰ ਸਿੰਘ ਦੀ ਉਮਰ ਸਾਰੀ ਮਹਿਜ 5 ਸਾਲ ਹੈ ਪਿਆਰ। 4-5 ਸਾਲ ਦੀ ਉਮਰ ਕੀ ਹੁੰਦੀ ਹੈ? ਜੋਰਾਵਰ ਸਿੰਘ, ਫਤਿਹ ਸਿੰਘ ਛੋਟੇ ਨੇ, ਔਰ ਜਿਸ ਵੇਲੇ ਘੇਰਾ ਪਿਆ ਕਿਲ੍ਹੇ ਨੂੰ, ਤੇ ਪਹਿਲਾਂ ਤਾਂ ਗੁਰੂ ਸਾਹਿਬ ਨੇ ਸਿੰਘਾਂ ਨੂੰ ਦੱਸਿਆ ਵੀ ਇਹਨਾਂ ਦੀਆਂ ਗੱਲਾਂ ਦੇ ਉੱਤੇ ਇਤਬਾਰ ਕਰਨ ਦੀ ਲੋੜ ਨਹੀਂ, ਇਹ ਬੇਇਤਬਾਰੇ ਨੇ, ਇੱਥੇ ਜੂਝ ਕੇ ਸ਼ਹੀਦ ਹੋਵਾਂਗੇ, ਆਪਾਂ ਕਿਲ੍ਹਾ ਨਹੀਂ ਛੱਡਾਂਗੇ। ਪਰ ਸਿੰਘ ਜਿਹੜੇ ਭੁੱਖ ਸਤਾਏ ਸੂਰਮੇ ਘਰ ਜਾਣਾ ਚਾਹੁੰਦੇ, ਪਿਆਰਿਓ, ਜਿਹੜੇ ਭੁੱਖਣ ਭਾਣੇ ਛਿੱਲਾਂ ਖਾ ਖਾ ਕੇ, ਘੋੜੇ ਵੱਢ ਵੱਢ ਕੇ ਖਾ ਗਏ ਔਰ ਜੋ ਵੀ ਮਿਲਿਆ ਖਾ ਗਏ। ਪਿਆਰਿਓ, ਕਹਿਣ ਲੱਗੇ, ਨਹੀਂ, ਹੁਣ ਤਾਂ ਬਵਾਹ ਹੋ ਗਈ ਹੈ ਮਹਾਰਾਜ, ਕੁਛ ਚਲੋ ਵਿੱਚੋਂ ਛੱਡ ਕੇ ਆ ਵੀ ਗਏ, ਕਿਉਂ ਗੁਰੂ ਸਾਹਿਬ ਨੇ ਕਹਿ ਦਿੱਤਾ, ਪਿਆਰਿਓ, ਜਿਨ੍ਹਾਂ ਨੇ ਜਾਣਾ ਜਾ ਸਕਦੇ ਆ, ਜਿਨ੍ਹਾਂ ਨੇ ਰਹਿਣਾ ਹੈ ਉਹ ਰਹਿ ਸਕਦੇ।
ਸੋ 500 ਦੇ ਦਰਮਿਆਨ ਜਿਹੜੇ ਸਿੱਖ ਸੀ, ਉਹ ਗੁਰੂ ਸਾਹਿਬ ਦੇ ਕੋਲ ਰਹੇ, ਬਾਕੀ ਆ ਗਏ। ਹੁਣ ਜਿਸ ਵੇਲੇ ਕਿਲ੍ਹਾ ਛੱਡਿਆ ਪਿਆਰਿਓ, ਵਿਉਂਤਬੰਦੀ ਹੋਈ, ਭਾਈ ਜੀਵਨ ਸਿੰਘ ਨੂੰ 200 ਸਿੰਘਾਂ ਦੀ ਕਮਾਂਡ ਦਿੱਤੀ ਗਈ ਔਰ ਦੂਜੇ ਬੰਨੇ ਭਾਈ ਬਚਿੱਤਰ ਸਿੰਘ, ਜਿਸ ਨੇ ਖੂਨੀ ਹਾਥੀ ਨਾਲ ਮੁਕਾਬਲਾ ਕੀਤਾ ਸੀ, 200 ਸਿੰਘ ਦੀ ਕਮਾਂਡ ਉਹਨਾਂ ਨੂੰ ਦਿੱਤੀ ਗਈ ਔਰ 50 ਸਿੰਘਾਂ ਦੀ ਕਮਾਂਡ ਭਾਈ ਉਦੇ ਸਿੰਘ ਨੂੰ ਦਿੱਤੀ ਗਈ। ਜਿਹੜੀ ਉੱਚੀ ਟਿੱਬੀ ਸੀ ਨਾ ਪਿਆਰਿਓ, ਭਾਈ ਉਦੇ ਸਿੰਘ ਨੂੰ ਕਿਹਾ ਕਿ ਤੂੰ ਇਸ ਟਿੱਬੀ ਦੇ ਉੱਤੇ ਦੁਸ਼ਮਣ ਦਾ ਮੁਕਾਬਲਾ ਕਰਨਾ ਹੈ ਔਰ ਇੱਕ ਸੱਜੀ ਬਾਹੀ ਭਾਈ ਜਿਹੜੇ ਬਚਿੱਤਰ ਸਿੰਘ ਜੀ ਆ ਰੰਗੜਾਂ ਵਾਲੇ ਇਲਾਕੇ ਦੇ ਵਿੱਚ, ਔਰ ਜਿਹੜਾ ਲਹਿੰਦੇ ਵਾਲਾ ਬੰਨਾ, ਖੱਬਾ ਬੰਨਾ, ਉਧਰ ਭਾਈ ਜੀਵਨ ਸਿੰਘ ਦੀ ਡਿਊਟੀ ਲੱਗ ਗਈ ਹੈ। 200-200 ਸਿੰਘਾਂ ਦੀਆਂ ਉਹਨਾਂ ਨੂੰ ਫੌਜਾਂ ਦੇ ਕੇ ਤੇ ਗੁਰੂ ਸਾਹਿਬ ਬਾਕੀ 40-50 ਸਿੰਘਾਂ ਦੇ ਨਾਲ ਅੱਗੇ ਵੱਲ ਵਧਦੇ ਗਏ। ਔਰ ਜਿਸ ਵੇਲੇ ਪਿਆਰਿਓ ਅੱਗੇ ਵਧਦੇ ਗਏ ਤੇ ਮਗਰ ਮੁਕਾਬਲਾ ਹੁੰਦਾ ਹੈ, ਪਹਿਲਾ ਮੁਕਾਬਲਾ ਟਿੱਬੀ ਵਾਲਾ ਭਾਈ ਉਦੇ ਸਿੰਘ ਦੇ ਨਾਲ ਹੁੰਦਾ ਹੈ। ਉਦੇ ਸਿੰਘ ਵੀ ਭਾਈ ਬਚਿੱਤਰ ਸਿੰਘ ਦਾ ਭਰਾ ਹੀ ਹੈ। ਉਹ ਜੰਗ ਦੇ ਵਿੱਚ ਸਾਰੇ ਸਿੰਘ ਸ਼ਹੀਦ ਹੋ ਜਾਂਦੇ ਆ। ਦੂਜੀ ਕੁਮਕ ਜਿਹੜੀ ਆ ਪਿਆਰਿਓ, ਉਹ ਵੀ ਸ਼ਹੀਦ ਹੋ ਜਾਂਦੀ ਹੈ। ਭਾਈ ਬਚਿੱਤਰ ਸਿੰਘ ਵਾਲਾ 200 ਸਿੰਘ ਵੀ ਸ਼ਹੀਦ ਹੋ ਜਾਂਦਾ ਹੈ, ਜਿਨ੍ਹਾਂ ਦੇ ਵਿੱਚੋਂ ਭਾਈ ਬਚਿੱਤਰ ਸਿੰਘ ਬਹੁਤ ਜ਼ਿਆਦਾ ਜ਼ਖਮੀ ਹੋ ਜਾਂਦਾ ਹੈ। ਰੰਗੜਾਂ ਦੇ ਨਾਲ ਵੀ ਯੁੱਧ ਹੋਇਆ, ਮੁਗਲਾਂ ਦੀ ਫੌਜ ਵੀ ਪੈ ਗਈ। ਔਰ ਜਿਸ ਵੇਲੇ ਇਹ ਮੈਸੇਜ ਗੁਰੂ ਸਾਹਿਬ ਦੇ ਕੋਲ ਪਹੁੰਚਿਆ, ਗੁਰੂ ਸਾਹਿਬ ਉਸ ਵੇਲੇ ਨਿਹੰਗ ਖਾਂ ਕੋਟਲਾ ਦੇ ਗ੍ਰਹਿ ਵਿਖੇ ਬੈਠੇ ਨੇ ਔਰ ਗੁਰੂ ਸਾਹਿਬ ਨੇ ਭਾਈ ਅਜੀਤ ਸਿੰਘ ਦੇ ਨਾਲ ਜਵਾਨ ਭੇਜੇ ਨੇ, ਜਿਨ੍ਹਾਂ ਨੇ ਜਾ ਕੇ ਮੁਕਾਬਲਾ ਕੀਤਾ ਅਤੇ ਭਾਈ ਬਚਿੱਤਰ ਸਿੰਘ ਨੂੰ ਜ਼ਖਮੀ ਹੋਏ ਨੂੰ ਘੋੜੇ ਤੇ ਲੱਦ ਕੇ ਪਿਆਰਿਓ ਲੈ ਕੇ ਆਏ ਔਰ ਨਿਹੰਗ ਖਾਂ ਕੋਟਲਾ ਵਿਖੇ ਉਹਨਾਂ ਨੂੰ ਉਸ ਗ੍ਰਹਿ ਦੇ ਵਿੱਚ, ਉਸ ਘਰ ਦੇ ਵਿੱਚ ਠਹਿਰਾਇਆ ਗਿਆ। ਔਰ ਦੂਜੇ ਬੰਨੇ ਆਪਾਂ ਇਸ ਇਤਿਹਾਸ ਵੱਲੇ ਨਾ ਜਾਈਏ, ਆਪਾਂ ਫਤਿਹ ਸਿੰਘ ਵੱਲੇ ਜਾਣਾ ਹੈ। ਫਤਿਹ ਸਿੰਘ ਹੋਰੀਂ ਬਹੁਤ ਛੋਟੀ ਉਮਰ ਹੈ, ਮਾਂ ਦੀ ਉਂਗਲੀ ਪਕੜ ਕੇ ਇਹ ਸਰਸਾ ਦੇ ਕੰਢੇ ਕੰਢੇ ਤੁਰੇ ਜਾਂਦੇ ਆ ਔਰ ਜਿੱਥੇ ਜਾ ਕੇ ਪਿਆਰਿਓ ਸਰਸਾ ਦਾ ਤੇ ਸਤਲੁਜ ਦਾ ਮਿਲਾਪ ਹੁੰਦਾ ਹੈ, ਉਸ ਜਗ੍ਹਾ ਤੇ ਬੇੜੀ ਪੈਂਦੀ ਹੈ। ਕਹਿੰਦੇ ਪਤਾ ਨਹੀਂ ਉੱਥੋਂ ਵਾਹਿਗੁਰੂ ਜਾਣਦਾ ਇਤਿਹਾਸ, ਆਪਾਂ ਇੰਨਾ ਕੋਈ ਖੋਜ ਪੂਰੀ ਨਹੀਂ ਹੈ, ਕਿਸ ਤਰੀਕੇ ਦੇ ਨਾਲ ਸਤਲੁਜ ਨੂੰ ਪਿਆਰ ਕਰ ਤੇ ਅੱਗੇ ਪਾਰ ਕਰਕੇ ਅੱਗੇ ਜਾਂਦੇ ਆ। ਅੱਗੇ ਕਿਸ ਤਰੀਕੇ ਦੇ ਨਾਲ ਕੁਝ ਤਾਂ ਕਿ ਮੰਨਣਾ ਇਹ ਹੈ ਕਿ ਗੰਗੂ ਬ੍ਰਾਹਮਣ ਆਪਣੇ ਘਰ ਲੈ ਕੇ ਜਾਂਦਾ, ਕੁਝ ਦਾ ਮੰਨਣਾ ਪਿਆਰਿਓ ਇਹ ਕਿ ਧੁੰਮੇ ਪਿੰਡ ਦੇ ਦਰਬਾਰੀ ਤੇ ਇੱਕ ਧੁੰਮੇ ਪਿੰਡ ਦਾ ਹੋਰ ਸੀ ਸੱਜਣ, ਉਹਦਾ ਨਾਮ ਨਾਮਲੂਮ ਹੈ, ਉਹ ਲੈ ਕੇ ਜਾਂਦੇ ਨੇ ਔਰ ਅੱਗੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਾਉਂਦੇ। ਪਰ ਅਸਲੀ ਇਤਿਹਾਸ ਜਿਹੜਾ ਆਪਣੇ ਕੋਲ ਹੈ, ਉਸ ਇਤਿਹਾਸ ਮੁਤਾਬਕ ਗੰਗੂ ਬ੍ਰਾਹਮਣ ਉਹਨਾਂ ਨੂੰ ਰਸੋਈਏ ਘਰੇ ਲੈ ਜਾਂਦਾ ਹੈ ਪੈਸਿਆਂ ਦੇ ਲਾਲਚ ਦੇ ਵਿੱਚ ਪਿਆਰਿਓ। ਜਿਸ ਵੇਲੇ ਰਸਤੇ ਦੇ ਵਿੱਚ ਉਹਨਾਂ ਨੂੰ ਮਿੱਠੀਆਂ ਮਿੱਠੀਆਂ ਮਾਰ ਕੇ ਆਪਣੇ ਗ੍ਰਹਿ ਵਿਖੇ ਲੈ ਜਾਂਦਾ, ਰਾਤ ਉਹਨਾਂ ਦਾ ਜਿਹੜਾ ਧਨ ਹੈਗਾ ਸੀ ਕੋਲ ਉਹ ਚੁਰਾ ਲੈਂਦਾ ਹੈ। ਸਵੇਰੇ ਕੁੰਡਾ ਮਾਰਦਾ ਬੂਹੇ ਨੂੰ ਤੇ ਜਾ ਕੇ ਜਾਨੀ ਖਾਂ ਤੇ ਮਾਨੀ ਖਾਂ ਮੋਰਿੰਡੇ ਦੇ ਜਿਹੜੇ ਥਾਣੇਦਾਰ ਨੇ ਉਹਨਾਂ ਨੂੰ ਲਿਆ ਕੇ ਉਹਨਾਂ ਨੂੰ ਪਕੜਾ ਦਿੰਦਾ। ਜਦੋਂ ਪਿਆਰਿਓ ਉਹਨਾਂ ਨੂੰ ਪਕੜਾਇਆ ਜਾਂਦਾ ਹੈ, ਅਗਲੇ ਦਿਨ ਜਦੋਂ ਪਿਆਰਿਓ ਉੱਥੋਂ ਇਹਨਾਂ ਨੂੰ ਗੱਡੇ ਤੇ ਲੱਦ ਕੇ ਸਰਹੰਦ ਵੱਲੇ ਲਿਜਾਇਆ ਜਾਂਦਾ ਹੈ, ਰਸਤੇ ਦੇ ਵਿੱਚ ਤੇਹ ਲੱਗਦੀ ਹੈ ਮਾਤਾ ਨੂੰ, ਇੱਕ ਨਗਰ ਆਉਂਦਾ ਹੈ। ਅੱਜ ਵੀ ਉਸ ਨਗਰ ਦੇ ਲੋਕ ਬੜੇ ਰੋਂਦੇ ਨੇ ਵਿਚਾਰੇ, ਕਹਿੰਦੇ ਨੇ ਸਾਡੇ ਵੱਡਿਆਂ ਵਡੇਰਿਆਂ ਗਲਤੀ ਕੀਤੀ, ਅਸੀਂ ਅੱਜ ਤੱਕ ਖਮਿਆਜਾ ਭੁਗਤਦੇ ਹਾਂ। ਇੱਕ ਪਿੱਪਲ ਦਾ ਰੁੱਖ ਹੈ ਜਿਹਦੇ ਥੱਲੇ ਖੂਹ ਹੈ ਤੇ ਖੂਹ ਦੇ ਉੱਤੇ ਸੰਗਤ ਖਲੋਤੀ ਹੈ, ਗੱਡਾ ਉੱਥੇ ਖਲੋ ਜਾਂਦਾ ਹੈ। ਉਸ ਖੂਹ ਦੇ ਲਾਗੇ ਪਿਆਰਿਓ ਕਿਲ੍ਹਾ ਹੈ ਮੁਗਲਾਂ ਦਾ। ਜਿਹੜਾ ਇਹ ਮੋਰਿੰਡੇ ਤੋਂ ਰਸਤਾ ਸੀ ਨਾ ਸਰਹੰਦ ਵਾਲਾ, ਇਹ ਮੇਨ ਉਹਨਾਂ ਦਾ ਰਸਤਾ ਸੀ ਜਿਹਦੇ ਉੱਤੇ ਇੰਨੇ ਵੱਡੇ ਪ੍ਰਬੰਧ ਹੁੰਦੇ ਆ ਕਿ ਕੋਈ ਚਿੜੀ ਵੀ ਨਹੀਂ ਫੜਕਦੀ। ਉਹ ਕਿਲ੍ਹੇ ਦੇ ਵਿੱਚ ਸਿਪਾਹੀ ਜਾਂਦੇ ਨੇ। ਉਸ ਵੇਲੇ ਮਾਤਾ ਉਹਨਾਂ ਨਗਰ ਵਾਲਿਆਂ ਨੂੰ ਆਵਾਜ਼ ਮਾਰਦੀ, ਵੇ ਪੁੱਤਰ, ਪੁੱਤਰ ਪਾਣੀ ਪਿਲਾ ਦਿਓ। ਡਰਦਾ ਮਾਰਾ ਅੱਗੇ ਨਹੀਂ ਹੁੰਦਾ। ਫਿਰ ਉੱਚੀ ਆਵਾਜ਼ ਦੇ ਵਿੱਚ ਆਵਾਜ਼ ਦਿੰਦੀ ਆ, ਕੋਈ ਪਾਣੀ ਨਹੀਂ ਪਿਆਉਂਦਾ ਪੁੱਤਰ। ਸੋ ਮਾਤਾ ਜੀ ਬਗੈਰ ਪਾਣੀ ਪੀਤੇ ਉਸ ਨਗਰ ਦੇ ਵਿੱਚੋਂ ਗੱਡਾ ਉਹਨਾਂ ਦਾ ਸਰਹੰਦ ਵੱਲੇ ਚਲੇ ਜਾਂਦਾ। ਆਪ ਜੀ ਨੂੰ ਅੱਗੇ ਪਤਾ ਕਿਸ ਤਰੀਕੇ ਦੇ ਨਾਲ ਤਸੀਹੇ ਬੱਚਿਆਂ ਨੂੰ ਦਿੱਤੇ ਗਏ। ਪਹਿਲਾਂ ਤਾਂ ਮਾਤਾ ਨੂੰ ਘੋੜੇ ਮਗਰ ਬਾਹਾਂ ਬੰਨ੍ਹ ਕੇ ਪਿਆਰਿਓ ਤੇ ਦੋਵਾਂ ਬੱਚਿਆਂ ਨੂੰ ਬੋਰੀਆਂ 'ਚ ਪਾ ਕੇ ਜਿਵੇਂ ਸਮਾਨ ਲੱਦਿਆ ਹੁੰਦਾ ਹੈ, ਇਸ ਤਰੀਕੇ ਦੇ ਨਾਲ ਦੋਵਾਂ ਨੂੰ ਬੰਨ੍ਹਿਆ ਸੀ ਮਿਰਚਾਂ ਵਾਲੀਆਂ ਬੋਰੀਆਂ ਦੇ ਵਿੱਚ। ਤੇ ਜਦੋਂ ਪਿਆਰਿਓ ਉੱਥੇ ਪਹੁੰਚ ਜਾਂਦੇ ਆ, ਫਿਰ ਜਾ ਕੇ ਇੱਕ ਰੁੱਖ ਦੇ ਨਾਲ ਉਹਨਾਂ ਨੂੰ ਬੰਨ੍ਹ ਦਿੰਦੇ ਆ ਤੇ ਫਿਰ ਜਿਵੇਂ ਬੱਚੇ ਗਲੇਲਿਆਂ ਨਾਲ ਖੇਡਦੇ ਆ ਪਿਆਰਿਓ, ਉਹਨਾਂ ਨੂੰ ਗਲੇਲੇ ਮਾਰਦੇ ਆ। ਜਦੋਂ ਗਲੇਲੇ ਮਾਰਦੇ ਆ ਤੇ ਛੋਟਾ ਸਾਹਿਬਜ਼ਾਦਾ, ਜਿਨ੍ਹਾਂ ਦਾ ਅੱਜ ਜਨਮ ਦਿਨ ਹੈ, ਬਰਥਡੇ ਹੈ ਪਿਆਰਿਓ, ਉਹਦੀ ਇੱਕ ਅੱਖ ਜਿਹੜੀ ਉਹ ਬਾਹਰ ਨਿਕਲ ਜਾਂਦੀ। ਜਿਸ ਵੇਲੇ ਅੱਖ ਬਾਹਰ ਨਿਕਲ ਜਾਂਦੀ ਹੈ, ਇੱਕ ਦੂਜੇ ਵੱਲੇ ਦੇਖਦੇ ਨੇ, ਠੀਕ ਹੈ, ਉਸ ਦਿਨ ਦਾ ਸਮਾਂ ਬਤੀਤ ਹੋ ਗਿਆ। ਉਸ ਤੋਂ ਅਗਲੇ ਦਿਨ ਪੇਸ਼ੀ ਫਿਰ ਪੈਂਦੀ ਹੈ ਪਿਆਰਿਓ, ਤੇ ਇੱਕ ਮੋਤੀ ਰਾਮ ਨਾਂ ਦਾ ਮਹਿਰਾ ਜਿਹੜਾ ਸੀ, ਉਹ ਵੀ ਸਰਕਾਰੀ ਮੁਲਾਜ਼ਮ ਹੈ। ਔਰ ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਪਿਆਰਿਓ, ਉਹਦੇ ਮਨ 'ਚ ਚਾਹਨਾ ਆਉਂਦੀ ਹੈ ਕਿਸੇ ਨਾ ਕਿਸੇ ਤਰੀਕੇ। ਪਤਾ ਲੱਗਾ ਕਿ ਭੁੱਖੜ ਭਾਣੇ ਨੇ ਪਾਣੀ ਵੀ ਨਹੀਂ ਪੀਤਾ, ਉਹ ਕਹਿੰਦਾ ਮੈਂ ਦੁੱਧ ਪਿਆਵਾਂਗਾ। ਘਰੋਂ ਦੁੱਧ ਲੈ ਕੇ ਆਉਂਦਾ, ਅੱਗੇ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ ਤੇ ਉਹ ਉਹਨਾਂ ਦੇ ਨਾਲ ਸਾਂਠ ਗਾਂਠ ਲਾਉਂਦਾ ਹੈ ਕਿ ਜਿਤਨਾ ਮਰਜ਼ੀ ਸੋਨਾ ਪੈਸਾ ਲੈ ਲਓ, ਪਰ ਮੈਨੂੰ ਦੁੱਧ ਪਿਆ ਲੈਣ ਦਿਓ। ਛੋਟੀ ਮੱਘੀ ਦੁੱਧ ਦੀ ਭਰੀ ਪਿਆਰਿਓ ਲਿਜਾ ਕੇ ਬੱਚਿਆਂ ਨੂੰ ਪਿਆਇਆ, ਮਾਤਾ ਨੂੰ ਪਿਆਇਆ ਔਰ ਅਗਲੇ ਦਿਨ ਹੀ ਉਹ ਖਬਰ ਫੈਲ ਜਾਂਦੀ ਹੈ ਕਿ ਕਿਸੇ ਨੇ ਦੁੱਧ ਪਿਆਇਆ ਪਿਆਰਿਓ, ਤੇ ਉਹਦਾ ਮੋਤੀ ਰਾਮ ਦਾ ਸਾਰਾ ਪਰਿਵਾਰ ਜਿਹੜਾ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਔਰ ਦੂਜੇ ਦਿਨ ਦੀ ਪੇਸ਼ੀ ਦੇ ਵਿੱਚ ਫੇਰ ਕਿਹਾ ਜਾਂਦਾ ਕਿ ਇਸਲਾਮ ਕਬੂਲ ਕਰੋ, ਤੁਹਾਡਾ ਪਿਓ ਮਰ ਗਿਆ, ਸ਼ਹੀਦ ਹੋ ਗਿਆ, ਇਸ ਵੇਲੇ ਕੋਈ ਨਹੀਂ। ਕਹਿੰਦੇ ਤੁਸੀਂ ਕੀ ਕਰੋਗੇ ਜੇ ਤੁਹਾਨੂੰ ਛੱਡ ਦਿੱਤਾ ਜਾਵੇ? ਕਹਿੰਦੇ ਸਾਨੂੰ ਛੱਡੋਗੇ ਨਾ, ਅਸੀਂ ਫੌਜਾਂ ਇਕੱਠੀਆਂ ਕਰਾਂਗੇ, ਤੁਹਾਡੇ ਨਾਲ ਫਿਰ ਯੁੱਧ ਕਰਾਂਗੇ। ਹੁਣ ਸੁੱਚਾ ਨੰਦ ਵਰਗੇ ਜਿਹੜੇ ਨੇ ਉਹ ਕਹਿੰਦੇ ਨੇ ਕਿ ਜੰਮ ਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਨੇ, ਸੋ ਇਹਨਾਂ ਦਾ ਹੁਣ ਹੀ ਕੋਈ ਨਾ ਕੋਈ ਹੀਲਾ ਕਰ ਦੇਣਾ ਚਾਹੀਦਾ ਹੈ ਪਿਆਰਿਓ। ਤੇ ਤੀਜੇ ਦਿਨ ਦੀ ਪੇਸ਼ੀ ਤੋਂ ਫਿਰ ਜਦੋਂ ਕੋਈ ਹੱਲ ਨਹੀਂ ਨਿਕਲਦਾ ਤੇ ਪਿਆਰਿਓ ਫਿਰ ਉਹਨਾਂ ਨੂੰ ਜ਼ਿਬਾ ਕਰਨ ਦਾ ਹੁਕਮ ਹੁੰਦਾ। ਜ਼ਿਬਾ, ਜ਼ਿਬਾ ਦਾ ਭਾਵ ਕੋਹ ਕੋਹ ਕੇ ਮਾਰਨਾ। ਪਹਿਲਾਂ ਤਾਂ ਉਹਨਾਂ ਨੂੰ ਹੁਕਮ ਹੈ ਕਿ ਇਹਨਾਂ ਨੂੰ ਨੀਹਾਂ ਵਿੱਚ ਚਿਣਿਆ ਜਾਵੇ। ਨੀਹਾਂ ਵਿੱਚ ਚਿਣਦੇ ਨੇ ਜਿਸ ਵੇਲੇ ਇੱਟ ਸਿੱਧੀ ਨਹੀਂ ਆਉਂਦੀ, ਕਹਿੰਦੇ ਗਿੱਟੇ ਛਾਂਗੂ, ਗਿੱਟੇ, ਇੱਟ ਰਹਿਣ ਦਿਓ, ਇੱਟ ਸਿੱਧੀ ਦੀ ਸਿੱਧੀ ਲੱਗੇ। ਪਿਆਰਿਓ, ਬੜਾ ਤਸ਼ੱਦਦ ਕਰਦੇ ਨੇ। ਅਖੀਰ ਜਦੋਂ ਕੰਧ ਜਿਹੜੀ ਹੈ ਉਹ ਮੂੰਹਾਂ ਦੇ ਲਾਗੇ ਪਹੁੰਚਦੀ ਹੈ ਨਾ, ਤੇ ਪਿਆਰਿਓ ਉਸ ਵੇਲੇ ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰਦੇ ਨੇ ਜੋਰਾਵਰ ਸਾਹਿਬ ਦੇ। ਤੇ ਛੋਟਾ ਵੀਰ ਅੱਖ ਬਾਹਰ ਨਿਕਲੀ ਹੋਈ ਕਹਿੰਦਾ, ਵੀਰ ਕੀ ਗੱਲ ਹੈ, ਕਿਹੜੀ ਗੱਲੋਂ ਮਨ ਡੋਲਦਾ ਤੇਰਾ? ਕਹਿੰਦਾ ਮਨ ਨਹੀਂ ਡੋਲਦਾ, ਮੇਰਾ ਮਨ ਇਹ ਕਹਿੰਦਾ ਹੈ ਕਿ ਤੂੰ ਆਇਆ ਮੇਰੇ ਤੋਂ ਮਗਰੋਂ ਸੀ ਤੇ ਜਾ ਤੂੰ ਪਹਿਲਾਂ ਨਿਆ ਹੈ, ਤੇ ਮੈਨੂੰ ਇਸ ਗੱਲ ਦੀ ਹੈ ਕਿ ਮੇਰਾ ਫਰਜ਼ ਪਹਿਲਾਂ ਜਾਣਦਾ ਸੀ। ਸੋ ਪਿਆਰਿਓ, ਜਦੋਂ ਕੰਧ ਉਹਨਾਂ ਦੇ ਮੂੰਹ ਤੱਕ ਉਸਰ ਜਾਂਦੀ ਹੈ, ਅੰਦਰ ਸਾਹ ਗੁੰਮ ਹੋਣ ਦੇ ਨਾਲ ਯਕਦਮ ਜਿਹੜੀ ਕੰਧ ਪਾੜ ਕੇ ਸਾਰੀ ਖਿੱਲਰ ਜਾਂਦੀ ਹੈ, ਬੱਚੇ ਬੇਹੋਸ਼ ਹੋ ਜਾਂਦੇ ਨੇ। ਤੇ ਫਿਰ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਦੋ ਜਲਾਦ ਜਿਹੜੇ ਨੇ ਉਹ ਛੁਰੀਆਂ ਦੇ ਨਾਲ ਇੱਥੋਂ ਸੀਨਾ ਪਾੜ ਕੇ ਜ਼ਿਬਾ ਕਰਦੇ ਨੇ। ਔਰ ਕਹਿੰਦੇ ਨੇ ਕਿ ਜਿਸ ਵੇਲੇ ਜੋਰਾਵਰ ਸਿੰਘ ਤਾਂ ਸ਼ਹੀਦ ਹੋ ਜਾਂਦੇ ਆ, ਜਿਨ੍ਹਾਂ ਦਾ ਅੱਜ ਜਨਮ ਦਿਨ ਹੈ ਫਤਿਹ ਸਿੰਘ ਦਾ, 40 ਮਿੰਟ ਸਰੀਰ ਉਹਨਾਂ ਦਾ ਤੜਫਦਾ, 40 ਮਿੰਟ, ਇੰਨੀ ਜਿੰਦ ਜਾਨ ਸੀ ਉਹਨਾਂ ਦੇ ਵਿੱਚ। ਪਰ ਵੇਖੋ 5-6 ਸਾਲ ਦੀ ਉਮਰ ਪਿਆਰਿਓ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਸ਼ਹੀਦੀਆਂ ਪਾਈਆਂ ਸਾਡੀ ਖਾਤਰ। ਔਰ ਉਹਨਾਂ ਸ਼ਹੀਦੀਆਂ, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੇ ਪਾਸ, ਜਿਨ੍ਹਾਂ ਦੇ ਰੰਗ ਵਿੱਚ ਰਤੇ ਗਏ ਚੋਲੇ, ਚੋਲਾ ਭਾਵ ਸਰੀਰ, ਧੂੜ ਤਿਨਾ ਕੀ ਜੇ ਮਿਲੇ ਜੀ ਕਹੋ ਨਾਨਕ ਕੀ ਅਰਦਾਸ। ਐਸੇ ਗੁਰਮੁਖਾਂ ਪਿਆਰਿਆਂ ਦੇ ਚਰਨਾਂ ਦੀ ਕਿਤੇ ਧੂੜੀ ਪ੍ਰਾਪਤ ਹੋ ਜਾਏ ਪਿਆਰਿਓ, ਤੇ ਸਾਡੇ ਵਾਸਤੇ ਧੰਨ ਹੋ ਜਾਵੇ। ਸੋ ਅੱਜ ਦਾ ਇਹ ਜਿਹੜਾ ਦਿਨ ਹੈ, ਇਹ ਜਨਮ ਦਿਨ ਹੈ ਭਾਈ ਫਤਿਹ ਸਿੰਘ ਦਾ, ਸਭ ਤੋਂ ਛੋਟੇ ਸਾਹਿਬਜ਼ਾਦੇ ਜੋਰਾਵਰ ਸਿੰਘ ਦਾ। ਸੋ ਗੁਰੂ ਸਵਾਰਿਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।